ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣੇ ਸਿੰਘੋ, ਜਿਵੇਂ ਤੁਹਾਨੂੰ ਪਤਾ ਹੀ ਹੈ, ਘੱਲੂਘਾਰਾ ਦੇ ਦਿਨ ਚੱਲ ਰਹੇ, ਸ਼ਹੀਦੀ ਹਫਤਾ। ਅਕਾਲ ਤਖਤ ਸਾਹਿਬ ਤੇ ਜੋ ਅਟੈਕ ਹੋਇਆ, ਸੰਤਾਂ ਨੂੰ ਸ਼ਹੀਦ ਕੀਤਾ ਗਿਆ, ਜਨਰਲ ਸ਼ਬੇਗ ਸਿੰਘ ਜੀ ਨੂੰ, ਭਾਈ ਅਮਰੀਕ ਸਿੰਘ ਜੀ ਤੇ ਹੋਰ ਵੀ ਕਈ ਜੋ ਆਮ ਸੰਗਤ ਗਈ ਸੀ, ਉਹਨਾਂ ਦੇ ਵਿੱਚੋਂ ਨਿਸ਼ਾਨਾ ਬਣਾਇਆ ਗਿਆ, ਕਿਸੇ ਨੂੰ ਨਹੀਂ ਬਖਸ਼ਿਆ ਗਿਆ, ਭਾਵੇਂ ਕੋਈ ਸ਼ਰਧਾਲੂ ਸੀ। ਐ ਬਰੂਟਲੀ ਕਤਲ ਕੀਤੇ ਗਏ ਕਿ ਜਿਵੇਂ ਕੋਈ ਦੁਸ਼ਮਣ ਹੋਣ ਜਾਂ ਉਹ ਦੇਸ਼ ਵਿਰੋਧੀ ਲੋਕ ਹੋਣ ਜਾਂ ਕੋਈ ਕ੍ਰਿਮੀਨਲ ਬੰਦੇ ਹੋਣ। ਉਹ ਇੱਥੋਂ ਸਿੰਘੋ ਇਹ ਸਿੱਧ ਹੁੰਦਾ ਕਿ ਤੁਹਾਡਾ ਦੇਖ ਲਓ, ਜਿੰਨਾ ਮਰਜ਼ੀ ਤੁਸੀਂ ਕਰ ਲਓ, ਤੁਹਾਡੇ ਕਦੇ ਇਹ ਸਕੇ ਨਹੀਂ ਬਣਦੇ। ਫਿਰ ਜੇ ਸਿੰਘਾਂ ਦੇ ਮਨ ਦੇ ਵਿੱਚ ਜਦੋਂ ਇਹ ਗੱਲ ਆਉਂਦੀ ਹੈ ਵੀ ਅਸੀਂ ਦੇਸ਼ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਤੇ ਸਾਡੇ ਨਾਲ ਇੰਨਾ ਘਾਣ, ਤੇ ਉਸ ਸਮੇਂ ਦੇ ਜੋ ਆਪਣੀ ਪੰਜਾਬ ਪੁਲਿਸ ਸੀ ਉਹਨਾਂ ਨੂੰ ਪਾਸੇ ਕਰਕੇ ਤੇ ਸਾਰੇ ਸਟੇਟ ਦਾ ਕੰਟਰੋਲ ਫੌਜ ਨੂੰ ਦੇ ਦਿੱਤਾ ਗਿਆ, ਜਿੱਦਾਂ ਕਈ ਵਾਰ ਕਸ਼ਮੀਰ ਦੇ ਵਿੱਚ ਹੁਣ ਵੀ ਦਿੱਤਾ ਜਾਂਦਾ। ਤੇ ਪੰਜਾਬ ਨੂੰ ਪੂਰੀ ਤਰ੍ਹਾਂ ਕੇਂਦਰੀ ਏਜੰਸੀਆਂ ਦੇ ਹਵਾਲੇ ਕਰ ਦਿੱਤਾ ਗਿਆ। Human right human right violation ਤਾਂ ਛੋਟੀ ਜਿਹੀ ਗੱਲ ਆ। ਹਿਊਮਨ ਜਿਵੇਂ ਡੰਗਰਾਂ ਦੇ ਵਾੜੇ 'ਚ ਕੈਦ ਕਰਕੇ ਡੰਗਰਾਂ ਦੇ ਉੱਤੇ ਤਸ਼ੱਦਦ ਢਾਇਆ ਜਾਂਦਾ, ਉਹ ਚੀਜ਼ਾਂ ਹੋ ਗਈਆਂ ਸੀ। ਹਿਊਮਨ ਰਾਈਟ ਵਾਇਲੇਸ਼ਨ ਦੀ ਤਾਂ ਗੱਲ ਛੋਟੀ ਰਹਿ ਗਈ। ਬਹੁਤ ਜ਼ਿਆਦਾ ਜ਼ੁਲਮ ਹੋਇਆ, ਬਹੁਤ ਧੱਕਾ ਲੋਕਾਂ ਨਾਲ ਹੋਇਆ, ਬੜੇ ਲੋਕ ਨਜਾਇਜ਼ ਮਾਰ ਕੇ ਖਪਾ ਦਿੱਤੇ ਗਏ। ਇੱਕ ਮੈਂ ਕੱਲ੍ਹ ਇੱਕ ਬੰਦੇ ਦੀ ਗੱਲਬਾਤ ਸੁਣ ਰਿਹਾ ਸੀ, ਉਸ ਸਮੇਂ ਪੰਜਾਬ ਪੁਲਿਸ ਦਾ ਮੁਲਾਜ਼ਮ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਸੀ ਉਹ, ਬਜ਼ੁਰਗ ਨੇ ਹੁਣ ਉਹ। ਤੇ ਉਹ ਦੱਸ ਰਹੇ ਆ ਕਿ ਉਸ ਸਮੇਂ ਜਦੋਂ ਇਹ ਕੰਮ ਹੋਇਆ, ਉਸ ਤੋਂ ਬਾਅਦ ਕੋਈ ਉੱਥੇ ਇੰਨੇ ਹਾਲਾਤ ਖਰਾਬ ਹੋ ਗਏ ਕਿ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਭੇਜਿਆ ਕਿ ਉੱਥੋਂ ਡੈੱਡ ਬੋਡੀਆਂ ਕੱਢਣ ਲਈ, ਤੇ ਉਹ ਅਗਲੇ ਦਿਨ ਆਉਣ ਜੋਗੇ ਨਹੀਂ ਰਹੇ, ਯਾਨੀ ਇੰਨੇ ਮਾੜੇ ਹਾਲਾਤ ਹੋ ਗਏ ਸੀ ਕਿ ਉਹ ਆਪਣਾ ਉਹ ਆਪ ਹੀ ਬਿਮਾਰ ਹੋ ਗਏ ਸੀ। ਉੱਥੋਂ ਡੈੱਡ ਬੋਡੀਆਂ ਦੇਖ ਕੇ ਮਨ ਨੂੰ ਇੰਨਾ ਹੋਇਆ ਵੀ ਸਾਡੇ ਆਪਦੇ ਸਿੱਖ ਭਰਾ ਤੇ ਭੈਣਾਂ ਬੱਚੇ ਸਾਡੇ ਇੰਨੇ ਜਲੀਲ ਕੀਤੇ ਗਏ, ਇੰਨੀ ਬੁਰੀ ਤਰ੍ਹਾਂ ਮਾਰੇ ਗਏ। ਕੁਛ ਬੋਡੀਆਂ ਦੇਖ ਕੇ, ਕੁਛ ਇਹ ਸੋਚ ਕੇ ਕਿ ਸਾਡੇ ਨਾਲ ਇਹ ਬਣਿਆ ਕੀ, ਉਹ ਅਗਲੇ ਦਿਨ ਡਿਊਟੀ ਆਉਣ ਜੋਗੇ ਹੀ ਨਹੀਂ ਰਹੇ। ਤੇ ਇਸ ਕਰਕੇ ਇੱਕ ਗਰਮੀ ਬਹੁਤ ਜ਼ਿਆਦਾ ਸੀ, ਤੇ ਅਗਲਾ ਦਿਨ ਜਦੋਂ ਆ ਗਿਆ ਤੇ ਉਹ ਬਾਡੀ, ਡੈੱਡ ਬੋਡੀ ਜੋ ਉੱਥੇ ਪਈਆਂ ਸੀ, ਉਹ ਹੋਰ ਜ਼ਿਆਦਾ ਉਹਨਾਂ ਦਾ ਸਮੈਲ ਆਉਣ ਲੱਗ ਗਈ। ਤੇ ਜਦੋਂ ਸਮੈਲ ਆਉਣ ਲੱਗ ਗਈ ਤੇ ਫਿਰ ਜੋ ਆਮ ਬੰਦਾ ਹੁੰਦਾ, ਜਿਹਨੇ ਇਦਾਂ ਦੀ ਚੀਜ਼ ਕਦੇ ਨਹੀਂ ਵੇਖੀ, ਜ਼ਿਆਦਾਤਰ ਲੋਕਾਂ ਨੇ ਇਦਾਂ ਦੀਆਂ ਚੀਜ਼ਾਂ ਕਿੱਥੇ ਵੇਖੀਆਂ, ਕਿਸੇ ਨੇ ਕਿਸੇ ਦੇ ਭੈਣ ਭਰਾ ਦਾ ਐਕਸੀਡੈਂਟ ਹੋ ਜੇ ਜਾਂ ਕੋਈ ਇਦਾਂ ਦੀ ਗੱਲ ਤਾਂ ਜ਼ਰੂਰ ਦੇਖ ਲੈਂਦੇ ਆ। ਤੇ ਇੰਨੇ ਜ਼ਿਆਦਾ ਭੈਣ ਭਰਾਵਾਂ ਦੇ ਉੱਤੇ ਅੱਤਿਆਚਾਰ, ਫੌਜ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ, ਇੰਨੇ ਵੱਡੇ ਪੱਧਰ ਤੇ ਤਾਂ ਕਿਸੇ ਨੇ ਵੀ ਨਹੀਂ ਦੇਖੇ ਹੁੰਦੇ।
ਸੋ ਇਸ ਕਰਕੇ ਆਪਣੇ ਪੰਜਾਬ ਪੁਲਿਸ ਦੇ ਵੀ ਅਕਸਰ ਤਾਂ ਆਪਣੇ ਪੰਜਾਬੀ ਸਿੱਖ ਸੀ, ਜਾਂ ਪੰਜਾਬੀ ਤਾਂ ਸੀ ਜੇ ਸਿੱਖ ਨਹੀਂ ਸੀ, ਬਹੁਤੇ ਤਾਂ ਸਿੱਖ ਹੀ ਸੀ ਉਹਨਾਂ ਤੇ ਉਹ ਡਿਊਟੀ ਤੇ ਆਉਣ ਜੋਗੇ ਨਹੀਂ ਰਹੇ। ਇਸ ਕਰਕੇ ਉੱਥੇ ਡੈੱਡ ਬੋਡੀਆਂ ਜ਼ਿਆਦਾ ਟਾਈਮ ਪਈਆਂ ਰਹਿਣ ਕਾਰਨ ਬਹੁਤ ਜਾਣੀ ਆਪਣੀ ਮਰਿਆਦਾ ਨੂੰ ਵੀ ਇਹਨਾਂ ਨੇ ਢਾਹ ਲਾਈ, ਜੁੱਤੀਆਂ ਪਾ ਕੇ ਉੱਥੇ ਤੁਰੀ ਫਿਰਦੀ ਰਹੀ ਫੌਜ। ਜਿਵੇਂ ਦੁਸ਼ਮਣ ਦੇਸ਼ ਨਾਲ ਟਰੀਟ ਕੀਤਾ ਜਾਂਦਾ, ਇਦਾਂ ਹੀ ਸਿੱਖ ਕੌਮ ਨਾਲ ਟਰੀਟ ਕੀਤਾ ਗਿਆ ਕਿ ਜਿੱਦਾਂ ਦੇਸ਼ ਦੁਸ਼ਮਣ ਦੇ ਲੋਕ ਨੇ। ਤੇ ਫੌਜ ਨੂੰ ਇਹ ਚੀਜ਼ ਭਰ ਕੇ ਉੱਥੋਂ ਲਿਆਂਦਾ ਗਿਆ ਉਹਨਾਂ ਦੇ ਦਿਮਾਗ 'ਚ ਕਿ ਬੜੇ ਵਾਇਲੈਂਟ ਲੋਕ ਨੇ, ਬੜੇ ਕ੍ਰਿਮੀਨਲ ਲੋਕ ਨੇ, ਦੇਸ਼ ਦੇ ਖਿਲਾਫ ਚੱਲਦੇ ਨੇ, ਹਿੰਦੂਆਂ ਦੇ ਖਿਲਾਫ ਚੱਲਦੇ ਨੇ, ਤੇ ਇਦਾਂ ਦੀਆਂ ਗੱਲਾਂ ਉਹਨਾਂ ਦੇ ਦਿਮਾਗ 'ਚ ਭਰ ਕੇ ਲਿਆਂਦੀਆਂ। ਤੇ ਫਿਰ ਇੱਥੇ ਕਈ ਆਪਣੇ ਸਿੱਖ ਮੁਲਾਜ਼ਮਾਂ ਦੇ ਨਾਲ ਉਹਨਾਂ ਦੀਆਂ ਲੜਾਈਆਂ ਫੌਜ ਦੇ ਵਿੱਚ ਵੀ ਹੋਈਆਂ ਕਿ ਇਦਾਂ ਦੀ ਕੋਈ ਗੱਲ ਨਹੀਂ, ਸਾਡੇ ਗੁਰੂ ਸਾਹਿਬ ਬਾਰੇ ਜਾਂ ਸਿੱਖੀ ਬਾਰੇ ਕੋਈ ਗਲਤ ਗੱਲ ਕੋਈ ਨਹੀਂ ਸੁਣ ਸਕਦਾ, ਭਾਵੇਂ ਕੋਈ ਫੌਜ ਦਾ ਮੁਲਾਜ਼ਮ ਆ, ਭਾਵੇਂ ਕੋਈ ਪੰਜਾਬ ਪੁਲਿਸ ਦਾ ਮੁਲਾਜ਼ਮ ਜਾਂ ਕੋਈ ਹੋਰ ਕਿਸੇ ਮਹਿਕਮੇ ਦਾ ਇੰਪਲਾਈ ਹੈ। ਤੇ ਉਹ ਦੱਸ ਰਹੇ ਸੀ ਕਿ ਉਸ ਸਮੇਂ ਹਿਊਮਨ ਰਾਈਟ ਦਾ ਇੰਨਾ ਘਾਣ ਹੋਇਆ ਕਿ ਉਹ ਤਾਂ ਚਲੋ ਜੋ ਅੰਦਰ ਤਾਂ ਸ਼ਹੀਦ ਕੀਤੇ ਉਹ ਤਾਂ ਕੀਤੇ ਹੀ, ਕਈ ਇਹਨਾਂ ਨੇ ਬਾਹਰੋਂ ਜਿੱਦਾਂ ਕੋਈ ਸਿੰਘ ਦਾੜੀ ਕੇਸ ਰੱਖੇ ਵਾਲਾ ਮਿਲਿਆ ਅੰਮ੍ਰਿਤਸਰ ਸਾਹਿਬ ਦੇ ਨੇੜੇ ਤੇੜਿਓਂ ਕਿਤੋਂ, ਤੇ ਜੇ ਕਿਤੇ ਉਹਨਾਂ ਦੀ ਬਹਿਸ ਹੋ ਗਈ ਜਾਂ ਕੋਈ, ਕਿਉਂਕਿ ਜੋ ਬੁੱਚੜ ਕਿਸਮ ਦੇ ਉਸ ਸਮੇਂ ਮੁਲਾਜ਼ਮ ਸੀ ਫੌਜ ਦੇ ਜਾਂ ਜੋ ਸੁਰੱਖਿਆ ਦਸਤੇ ਜਿੰਨੇ ਸੀ, ਬਹੁਤ ਇਹਨਾਂ ਨੇ ਘਾਣ ਕੀਤਾ। ਇਹ ਤਾਂ ਹੁਣ ਵਾਹਿਗੁਰੂ ਹੀ ਇਨਸਾਫ ਕਰੂਗਾ। ਕੋਈ ਵਾਈਟ ਪੇਪਰ ਅਜੇ ਤੱਕ ਨਹੀਂ ਜਾਰੀ ਹੋਇਆ। ਜੇ ਸਰਕਾਰ ਚਾਹਵੇ ਤੇ ਟਰੁੱਥ ਕਮਿਸ਼ਨ ਨਹੀਂ ਬਣਾ ਸਕਦੀ? ਕਈ ਕੰਟਰੀਆਂ 'ਚ ਇਦਾਂ ਹੋਇਆ, ਬੰਗਲਾਦੇਸ਼ 'ਚ ਹੋਇਆ, ਉਹਨਾਂ ਨੇ ਬਣਾਇਆ, ਤੇ ਹੋਰ ਵੀ ਕਈ ਜਗ੍ਹਾ ਹੋਇਆ, ਉਹਨਾਂ ਨੇ ਸੱਚਾਈ ਲੋਕਾਂ ਦੇ ਸਾਹਮਣੇ ਲਿਆਂਦੀ ਤੇ ਮਲਮ ਲੱਗਦੀ ਇਦਾਂ। ਜੇ ਕਿਸੇ ਕਮਿਊਨਿਟੀ ਨੂੰ ਐਡਾ ਵੱਡਾ ਘਾਣ ਕਰਕੇ ਫਿਰ ਉਹਨਾਂ ਦੀ ਕੋਈ ਗੱਲ ਵੀ ਨਹੀਂ ਕਰਨੀ ਤੇ ਇਹ ਤਾਂ ਬਹੁਤ ਮਾੜੀ ਗੱਲ ਹੈ। ਤੇ ਚਲੋ ਟਰੁੱਥ ਕਮਿਸ਼ਨ ਜੇ ਬਣਾ ਦੇਣ ਤੇ ਚੰਗੀ ਗੱਲ ਆ, ਨਹੀਂ ਤੇ ਵਾਹਿਗੁਰੂ ਹੀ ਇਨਸਾਫ ਕਰੂਗਾ। ਜੋ ਵੀ ਹੁਣ ਤੱਕ ਕੀਤਾ ਵਾਹਿਗੁਰੂ ਨੇ ਇਨਸਾਫ ਹੀ ਕੀਤਾ। ਤੇ ਉਹ ਦੱਸ ਰਹੇ ਸੀ ਜੋ ਆਪਣੇ ਸਿੰਘ ਸਾਹਿਬ ਨੇ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ, ਤੇ ਉਹਨਾਂ ਦਾ ਘਰ ਵੀ ਉੱਥੇ ਨੇੜੇ ਹੀ ਸੀ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਸੀ। ਤੇ ਉਹ ਦੱਸ ਰਹੇ ਸੀ ਕਿ ਮੈਂ ਘਰ ਨੂੰ ਜਾ ਰਿਹਾ ਸੀ ਤੇ ਰਾਹ 'ਚ ਜੇ ਕੋਈ ਬੰਦਾ, ਕੋਈ ਸਿੱਖ ਇਹਨਾਂ ਨਾਲ ਕੋਈ ਬਹਿਸ ਹੋ ਜਾਂਦੀ ਜਾਂ ਕੋਈ, ਕਿਉਂਕਿ ਗੁੱਸਾ ਹੀ ਸਿੱਖਾਂ 'ਚ ਫੌਜ ਦੇ ਪ੍ਰਤੀ। ਤੇ ਇਸ ਤੋਂ ਪਹਿਲਾਂ ਫੌਜ ਦੀ ਬੜੀ ਇੱਜ਼ਤ ਕਰਦੇ ਸੀ ਸਿੱਖ, ਕਿਸੇ ਸਟੇਟ 'ਚ ਫੌਜ ਨੂੰ ਇੰਨਾ ਸਨਮਾਨ ਨਹੀਂ ਮਿਲਦਾ ਸੀ ਜਿੰਨਾ ਪੰਜਾਬ 'ਚ ਮਿਲਦਾ ਸੀ। ਹੁਣ ਦਿਲੋਂ ਲੋਕ ਫੌਜ ਨੂੰ ਨਹੀਂ ਉਹ ਇੱਜ਼ਤ ਦੀ ਨਿਗਾਹ ਨਾਲ ਦੇਖਦੇ। ਠੀਕ ਆ, ਹੁਣ ਇਸ ਦੇਸ਼ 'ਚ ਰਹਿ ਰਹੇ ਆ ਤੇ ਚਲੋ ਮਾੜਾ ਮੋਟਾ ਤਾਂ ਕਰਦੇ ਆ, ਪਰ ਫਿਰ ਵੀ ਜਿਵੇਂ ਅੱਗੇ ਪਹਿਲਾਂ ਸੀ ਚੁਰਾਸੀ ਤੋਂ ਫੌਜ ਨੂੰ ਇੱਥੇ ਖਾਣ ਪੀਣ ਦੀ ਕੋਈ ਕਮੀ ਨਹੀਂ ਰਹਿਣ ਦਿੰਦੇ ਸੀ ਲੋਕ, ਹੁਣ ਵੀ ਕੀਤਾ, ਪਰ ਜੇ ਕਿਤੇ ਇਹ ਗੱਲ ਨਾ ਹੋਈ ਹੁੰਦੀ ਤੇ ਲੋਕ ਫੌਜ ਨੂੰ ਕਿਸੇ ਕਿਸਮ ਦੀ ਇੱਥੇ ਤੰਗੀ ਨਹੀਂ ਆਉਣ ਦੇਣੀ ਸੀ ਲੋਕਾਂ ਨੇ। ਤੇ ਹੁਣ ਜੋ ਥੋੜੀ ਬਹੁਤ ਮਦਦ ਕੀਤੀ, ਕਿਉਂਕਿ ਇੰਨਾ ਘਾਣ ਕਰਾ ਕੇ ਤੇ ਦਿਲ ਤਾਂ ਕਰਦਾ ਨਹੀਂ ਫਿਰ ਇਦਾਂ ਦੀਆਂ ਗੱਲਾਂ ਕਰਨ ਨੂੰ।
ਤੇ ਆਪਾਂ ਆਈਏ ਉੱਥੇ ਹੀ ਜਿਹੜੇ ਉਹ ਆਪਣੇ ਸਿੰਘ ਸਾਹਿਬ ਬਾਰੇ ਮੈਂ ਤੁਹਾਨੂੰ ਦੱਸ ਰਿਹਾ। ਉਹ ਕਹਿੰਦੇ ਕਿ ਰਾਹ 'ਚ ਜੇ ਕਿਸੇ ਸਿੱਖ ਨਾਲ ਕੋਈ ਬਹਿਸ ਹੋ ਜੇ ਕਿਸੇ ਫੌਜੀ ਦੀ ਜਾਂ ਕੋਈ, ਤੇ ਉਹ ਵੀ ਲਿਆ ਕੇ ਮਾਰ ਕੇ ਤੇ ਉਸੇ ਖਾਤੇ ਪਾ ਦਿੰਦੇ, ਦਰਬਾਰ ਸਾਹਿਬ 'ਚ ਲਿਆ ਕੇ ਲਾਸ਼ ਸੁੱਟ ਦਿੰਦੇ। ਤੇ ਜਦੋਂ ਉੱਥੇ ਲਾਸ਼ਾਂ ਦੇ ਢੇਰ ਲੱਗ ਗਏ, ਜ਼ਿਆਦਾ ਕੰਮ ਵੱਧ ਗਿਆ, ਫੇਰ ਕੀ ਹੋਇਆ ਕਿ ਫੇਰ ਆਪਣੇ ਜੋ ਆਪਣੇ ਸਤਿਕਾਰਯੋਗ ਬਾਈ ਬਾਲਮੀਕ ਭਾਈਚਾਰਾ, ਉਹਨਾਂ ਨੇ ਜਿਵੇਂ ਕਿਹਾ ਮੈਂ ਉਦਾਂ ਹੀ ਦੱਸ ਰਿਹਾ ਕਿ ਉਹਨਾਂ ਨੂੰ ਲਿਆਂਦਾ ਗਿਆ, ਜੋ ਜਾਣੀ ਕਿ ਕਿ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਜੋ ਕਾਰਪੋਰੇਸ਼ਨ ਦੇ ਇੰਪਲਾਏ ਸੀ, ਜੋ ਕਿ ਜੋ ਆਪਣੇ ਅੰਮ੍ਰਿਤਸਰ ਸਾਹਿਬ ਕਾਰਪੋਰੇਸ਼ਨ ਦੇ ਜੋ ਸਫਾਈ ਸੇਵਕ ਸਿੱਧੀ ਭਾਸ਼ਾ 'ਚ ਕਹਿ ਸ, ਤੇ ਉਹਨਾਂ ਨੂੰ ਲਿਆ ਕੇ ਤੇ ਫਿਰ ਉੱਥੋਂ ਲਾਸ਼ਾਂ ਕਢਾਈਆਂ ਗਈਆਂ। ਤੇ ਉਹ ਵੀ ਇਹ ਮੰਜ਼ਰ ਦੇਖ ਕੇ ਬੜੇ ਪਰੇਸ਼ਾਨ ਹੋਏ। ਤੇ ਫਿਰ ਇੱਕ ਹੋਰ ਵਾਇਲੇਸ਼ਨ ਆਪਣੇ ਸਿੱਖੀ ਦੀ ਜੋ ਮਰਿਆਦਾ ਨੂੰ ਇੱਕ ਸਭ ਤੋਂ ਵੱਡੀ ਢਾਹ ਲੱਗੀ, ਜੋ ਸ਼ਰਾਬਾਂ ਪੀ ਕੇ ਅੰਦਰ ਬੰਦੇ ਆਏ ਤੇ ਉਹਨਾਂ ਨੇ ਆ ਕੇ ਡੈੱਡ ਬੋਡੀਆਂ ਕੱਢੀਆਂ। ਚਲੋ ਜੁੱਤੀਆਂ ਤਾਂ ਪਾਈਆਂ ਪਾਈਆਂ, ਸ਼ਰਾਬਾਂ ਸ਼ਰਾਬ ਪੀ ਕੇ ਜੋ ਬੱਜਰ ਕਰਿਆ ਤਾ ਸਿੱਖੀ 'ਚ, ਉਹ ਕੰਮ ਕਰਕੇ ਉੱਥੇ ਸ਼ਰਾਬ ਪੀ ਕੇ ਤੇ ਉਹਨਾਂ ਨੇ ਉੱਥੋਂ ਲਾਸ਼ਾਂ ਨੂੰ ਚੱਕਿਆ। ਤੇ ਦੂਜੀ ਗੱਲ ਭਰਾਓ, ਇੱਕ ਹੋਰ ਇੱਕ ਘਾਣ ਤੇ ਘਾਣ ਇੰਨਾ ਜ਼ਿਆਦਾ ਆਪਣੇ ਲੋਕਾਂ ਨਾਲ ਕੀਤਾ ਗਿਆ ਜਿਵੇਂ ਆਪਾਂ ਦੁਸ਼ਮਣ ਹੁੰਨੇ ਆ ਆਪਣੇ ਇਸ ਦੇਸ਼ ਦੇ। ਤੇ ਉਸ ਤੋਂ ਬਾਅਦ ਜਦੋਂ ਕੰਮ ਉਹਨਾਂ ਦੇ ਵੀ ਵੱਸੋਂ ਬਾਹਰ ਹੋ ਗਿਆ, ਕਿਉਂਕਿ ਲੋਕ ਹੀ ਇਹਨਾਂ ਨੇ ਇੰਨਾ ਜ਼ਿਆਦਾ ਚਾਰ ਤੋਂ ਪੰਜ ਹਜ਼ਾਰ ਬੰਦਾ ਉਸ ਸਮੇਂ ਸ਼ਹੀਦ ਕੀਤਾ ਇਹਨਾਂ ਨੇ। ਤੇ ਉਸ ਤੋਂ ਬਾਅਦ ਜਦੋਂ ਫਿਰ ਵੀ ਪੂਰੀ ਤਰ੍ਹਾਂ ਨਹੀਂ ਸਫਾਈ ਹੋਈ, ਤੇ ਫਿਰ ਜੋ ਅੰਦਰ ਪਹਿਲਾਂ ਵੀ ਇਹਨਾਂ ਨੇ ਇਹ ਕਿਹਾ ਸੀ ਕਿ ਤੁਸੀਂ ਸੋਨਾ ਤੇ ਜਾਂ ਜੋ ਪੈਸਾ ਟਕਾ ਉਹਨਾਂ ਦੀਆਂ ਜੇਬਾਂ 'ਚ ਆ ਉਹ ਤੁਹਾਡਾ, ਪਰ ਤੁਸੀਂ ਇਹ ਸਫਾਈ ਕਰ ਦਿਓ। ਤੇ ਦੇਖ ਲਓ ਇਹ ਰੂਲ ਆ, ਪਰ ਇਸ ਦੇਸ਼ ਦੇ ਵਿੱਚ ਤਾਂ ਇਦਾਂ ਦਾ ਹੈ, ਇਨਸਾਨੀਅਤ ਮਰ ਚੁੱਕੀ ਹੈ ਇਹਨਾਂ ਸਰਕਾਰਾਂ 'ਚ। ਰੂਲ ਆ ਕਿ ਭਾਵੇਂ ਕੋਈ ਦੁਸ਼ਮਣ ਦੇਸ਼ ਦਾ ਕੋਈ ਫੌਜ ਦੇ ਨਾਲ ਆਪਣੀ ਜੰਗ ਵੀ ਚੱਲ ਰਹੀ ਹੋਵੇ, ਤੇ ਜਦੋਂ ਕੋਈ ਉਹਨਾਂ ਦਾ ਜਰਨਲ, ਕੋਈ ਫੌਜੀ ਉਹਨਾਂ ਦਾ ਸ਼ਹੀਦ ਹੋ ਜੇ, ਉਹਨਾਂ ਨੂੰ ਸਨਮਾਨ ਦੇ ਨਾਲ ਉਹਨਾਂ ਦੀ ਮ੍ਰਿਤਕ ਦੇਹ ਨੂੰ ਜਿਹੜੇ ਵੀ ਧਰਮ ਨਾਲ ਸੰਬੰਧਿਤ ਆ, ਜੇ ਮੁਸਲਿਮ ਆ ਤੇ ਸਪੁਰਦੇ ਖਾਕ ਕੀਤਾ ਜਾਂਦਾ, ਜੇ ਸਿੱਖ ਆ ਸੰਸਕਾਰ ਕਰਕੇ ਬਾਣੀ ਪੜ੍ਹੀ ਜਾਂਦੀ, ਅਰਦਾਸ ਕੀਤੀ ਜਾਂਦੀ, ਜੇ ਹਿੰਦੂ ਭਰਾ ਹੈ ਤੇ ਉਹ ਹਿੰਦੂ ਧਰਮ ਦੀ ਮਰਿਆਦਾ ਮਰਿਆਦਾ ਅਕੋਰਡਿੰਗ ਉਹਨੂੰ ਸਨਮਾਨ ਦਿੱਤਾ ਜਾਂਦਾ। ਤੇ ਇੱਥੇ ਇਹਨਾਂ ਨੇ ਦੇਖ ਲਓ ਸਿੰਘੋ, ਜੋ ਕਾਰਪੋਰੇਸ਼ਨ ਦੇ ਕੂੜਾ ਚੱਕਣ ਵਾਲੀਆਂ ਗੱਡੀਆਂ ਦੇ ਵਿੱਚ ਡੈੱਡ ਬੋਡੀਆਂ ਨੂੰ ਲਿਜਾ ਕੇ, ਕਈ ਵਿਚਾਰੇ ਉਹਨਾਂ ਦੇ ਵਿੱਚ ਜਿਉਂਦੇ ਵੀ ਹੋਣਗੇ, ਥੋੜ੍ਹਾ ਬਹੁਤ ਸਾਹ ਚੱਲਦਾ, ਉਹ ਵੀ ਉਹਨਾਂ ਦੇ ਵਿੱਚ ਲੱਦ ਕੇ ਲੈ ਗਏ। ਤੇ ਉਹਨਾਂ 'ਚ ਬੜਾ ਬੇਕਦਰੀ ਕੀਤੀ ਗਈ ਬੋਡੀਆਂ ਦੀ ਵੀ। ਤੇ ਇਹ ਗੱਲਾਂ ਸੋਚ ਕੇ ਤੇ ਬਹੁਤ ਮਨ ਦੁਖੀ ਹੁੰਦਾ ਕਿ ਆਪਾਂ ਕਿਹੜੇ ਦੇਸ਼ 'ਚ ਰਹਿ ਰਹੇ ਹਾਂ, ਜਿਹੜੇ ਦੇਸ਼ ਦੇ ਫੌਜ ਹੀ ਆਪਣੀ ਦੁਸ਼ਮਣੀ ਦੁਸ਼ਮਣਾਂ ਵਾਂਗੂ ਟਰੀਟ ਕਰਦੀ ਹੋਵੇ।
ਤੇ ਚਲੋ ਵਾਹਿਗੁਰੂ ਦਾ ਭਾਣਾ ਸੀ, ਆਪਾਂ ਭਾਣਾ ਮੰਨਦੇ ਆਂ ਤੇ ਇਹ ਇਨਸਾਫ ਵੀ ਵਾਹਿਗੁਰੂ ਕਰੂਗਾ, ਕਰੀ ਵੀ ਜਾਂਦਾ, ਵਾਹਿਗੁਰੂ ਨੇ ਕਾਫੀ ਇਨਸਾਫ ਕੀਤਾ ਵੀ ਹੈ। ਤੇ ਕਾਨੂੰਨ ਤੋਂ ਤਾਂ ਆਪਾਂ ਨੂੰ ਹੈ ਹੀ ਨਹੀਂ ਪਹਿਲਾਂ ਹੀ ਕੋਈ ਆਸ। ਤੇ ਭਰਾਓ, ਆਪਦਾ ਬੱਚਿਆਂ ਨੂੰ ਪੜ੍ਹਾ ਲਿਖਾ ਲਓ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਆਪਦੇ ਨਾਲ ਆਪਣੇ ਨਾਲ ਜੋ ਇਹ ਹੋਇਆ, ਇਦਾਂ ਦੇ ਸਾਰੀਆਂ ਗੱਲਾਂ ਕ- ਜੋ ਵੀ ਘਾਣ ਆਪਣੇ ਨਾਲ ਇਹਨਾਂ ਨੇ ਕੀਤਾ, ਉਹ ਸਾਰੀ ਗੱਲ ਆਪਣੇ ਬੱਚਿਆਂ ਨੂੰ ਸਮਝਾ ਕੇ ਚੰਗੀ ਤਰ੍ਹਾਂ ਇਤਿਹਾਸ ਦੱਸਿਆ ਕਰੋ, ਤਾਂ ਜੋ ਵੀ ਜਾਣੂ ਰਹਿਣ ਵੀ ਸਾਡੇ ਨਾਲ ਇੱਥੇ ਕੀ ਕੀ ਹੋਇਆ ਤੇ ਕਿਉਂ ਹੋਇਆ, ਇਹ ਸਾਰੀ ਗੱਲ ਉਹਨਾਂ ਨੂੰ ਪਤਾ ਹੋਣੀ ਚਾਹੀਦੀ ਹੈ, ਤਾਂ ਜੋ ਕੱਲ੍ਹ ਨੂੰ ਕੋਈ ਕੋਈ ਗੱਲ ਹੋਵੇ ਉਹ ਆਪਣੇ ਆਪ ਨੂੰ ਬਚਾ ਸਕਣ, ਕਿਉਂਕਿ ਇੱਥੇ ਕੋਈ ਮਾਈ ਬਾਪ ਹੈ ਨਹੀਂ ਆਪਣਾ। ਤੇ ਇਹ ਘੱਲੂਘਾਰੇ ਦੇ ਦਿਨਾਂ ਦੇ ਵਿੱਚ ਜੋ ਭਰਾ ਸ਼ਰਾਬਾਂ ਪੀਂਦੇ ਜਾਂ ਠੇਕਿਆਂ ਤੇ ਜਾ ਕੇ ਜਸ਼ਨ ਮਨਾਉਂਦੇ ਜਾਂ ਕੋਈ ਆਪਣੇ ਸਿੰਗਰ ਉਹ ਅਖਾੜੇ ਲਾਉਂਦੇ ਜਾਂ ਕੋਈ ਵੀ ਇੱਦਾਂ ਦੀ ਖੁਸ਼ੀ ਵਾਲੀ ਗੱਲ ਜਾਂ ਕੋਈ ਵਿਆਹ ਢੰਗ ਨਾ ਕਰੋ ਭਰਾਓ, ਬਹੁਤ ਵੱਡਾ ਆਪਣੇ ਨਾਲ ਇੱਕ ਘਾਣ ਹੋਇਆ ਤੇ ਇਹ ਐਡਾ ਵੱਡਾ ਘਾਣ ਆ, ਹੁਣ ਇਹਨੂੰ ਆਪਾਂ ਅੱਗੇ ਤੋਂ ਰਿਪੀਟ ਨਾ ਹੋਣ ਦਈਏ, ਇੰਨੇ ਕੁ ਜ਼ਿਆਦਾ ਜਾਗ ਜਾਈਏ, ਗਿਆਨਵਾਨ ਹੋ ਜਾਈਏ ਕਿ ਕਿਉਂ ਇਹ ਚੀਜ਼ਾਂ ਹੁੰਦੀਆਂ, ਉਹ ਚੀਜ਼ਾਂ ਅੱਗੇ ਤੋਂ ਨਾ ਹੋ ਪਾਉਣ। ਤੇ ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜੇ ਸਾਡੇ ਵਿਚਾਰ ਚੰਗੇ ਲੱਗਦੇ, ਫੋਲੋ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।